ਖਬਰ ਪਟਿਆਲੇ ਤੋਂ ਆ, ਜਿੱਥੇ ਕੇਕ ਖਾਣ ਤੋਂ ਬਾਅਦ ਬੱਚੀ ਦੀ ਮੌਤ ਦਾ ਮਾਮਲਾ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ। ਤਫਤੀਸ਼ੀ ਵਿਸ਼ੇ ਦੇ ਵਿੱਚ ਕਾਫੀ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ। ਜਿਸ ਨਾਂ ਦੀ ਬੇਕਰੀ ਤੋਂ ਕੇਕ ਮੰਗਵਾਇਆ ਪਟਿਆਲਾ ਦੇ ਵਿੱਚ, ਉਹ ਬੇਕਰੀ ਨਹੀਂ ਹੈ। ਸੋ ਬੇਕਰੀ ਮਾਲਕ ਕਾਹਨਾ ਡੇਅਰੀ ਦੇ ਨਾਂ ਤੇ ਆਨਲਾਈਨ ਕੇਕ ਵੇਚਦਾ ਸੀ ਤੇ ਹੁਣ ਤੱਕ ਚਾਰ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇੱਕ ਦੀ ਭਾਲ ਜਾਰੀ ਹੈ। ਲੇਕਿਨ ਇਹ ਜਿਹਾ ਆਨਲਾਈਨ ਫਰਾਡ ਜਿਹੜਾ ਚੱਲ ਰਿਹਾ ਹੈ, ਇਸ ਤੇ ਵੀ ਨਕੇਲ ਕੱਸਣ ਦੀ ਲੋੜ ਹੈ, ਕਿਉਂਕਿ ਕੇਕ ਆਨਲਾਈਨ ਆਰਡਰ ਕੀਤਾ ਗਿਆ ਸੀ। ਜੋ ਹੁਣ ਤਫਤੀਸ਼ੀ ਵਿਸ਼ੇ ਦੇ ਵਿੱਚ ਅਹਿਮ ਚੀਜ਼ ਜਿਹੜੀ ਸਾਹਮਣੇ ਆਈ ਹੈ ਕਿ ਜਿਸ ਨਾਂ ਦੀ ਬੇਕਰੀ ਤੋਂ ਕੇਕ ਮੰਗਵਾਇਆ ਗਿਆ ਪਟਿਆਲਾ ਦੇ ਵਿੱਚ, ਉਹ ਬੇਕਰੀ ਹੈ ਨਹੀਂ। ਸੋ ਬੇਕਰੀ ਮਾਲਕ ਕਾਹਨਾ ਡੇਅਰੀ ਦੇ ਨਾਂ ਤੇ ਆਨਲਾਈਨ ਕੇਕ ਵੇਚਦਾ ਸੀ। ਸੋ ਤਫਤੀਸ਼ ਦਾ ਵਿਸ਼ਾ ਹੈ ਕਿ ਆਖਿਰ ਜਿਹੜੀ ਫੂਡ ਸਪਲਾਈ ਹੈ, ਉਹ ਵਿਭਾਗ ਦੇ ਵੱਖੋ-ਵੱਖ ਜਿਹੜੇ ਅਧਿਕਾਰੀ ਨੇ, ਭਾਵੇਂ ਕਿ ਉਹ ਫੈਸਟੀਵਲ ਦੇ ਸੀਜ਼ਨ ਦੇ ਮੱਦੇਨਜ਼ਰ ਜਿਹੜਾ ਹੈ ਤਫਤੀਸ਼ ਦੇ ਦੌਰਾਨ ਚੈਕਿੰਗਾਂ ਜ਼ਰੂਰ ਕਰਦੇ ਨੇ, ਲੇਕਿਨ ਅਜਿਹੇ ਮਾਮਲਿਆਂ ਦੇ ਆਉਣ ਤੋਂ ਬਾਅਦ ਕਿ ਉਹਨਾਂ ਨੂੰ ਹੁਣ ਉਸੇ ਹਿਸਾਬ ਦੇ ਨਾਲ ਕਾਰਵਾਈ ਕਰਨ ਦੀ ਲੋੜ ਹੈ, ਭਾਵੇਂ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਲੇਕਿਨ ਜਿਸ ਨਾਂ ਦੀ ਬੇਕਰੀ ਤੋਂ ਕੇਕ ਮੰਗਵਾਇਆ ਗਿਆ ਪਟਿਆਲਾ ਦੇ ਵਿੱਚ, ਉਹ ਬੇਕਰੀ ਹੈ ਹੀ ਨਹੀਂ।
ਡਿਊਰਿੰਗ ਤਫਤੀਸ਼ ਚਾਰ ਬੰਦੇ ਨੋਮੀਨੇਟ ਕੀਤੇ ਗਏ ਸੀਗੇ, ਤਿੰਨ ਬੰਦੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਦੋ ਦਿਨ ਦਾ ਪੁਲਿਸ ਰਿਮਾਂਡ ਵੀ ਮਿਲ ਗਿਆ ਹੈ। ਜਿਹੜਾ ਕਾਨਾ ਕੇਕ ਕਾਨਾ ਦਾ ਓਨਰ ਹੈ ਗੁਰਪ੍ਰੀਤ ਸਿੰਘ, ਉਹ ਹੁਣ ਵੀ ਫਰਾਰ ਚੱਲ ਰਿਹਾ ਹੈ। ਸਾਡੇ ਵੱਲੋਂ ਰੇਡ ਕੀਤੀ ਜਾ ਰਹੀ ਹੈ ਜਲਦ ਤੋਂ ਜਲਦ।
ਲੁਕਿਆ?
ਦੇਖੋ, ਇਹ ਤਫਤੀਸ਼ ਦਾ ਪਾਰਟ ਹੈ। ਅਹ ਸਾਨੂੰ ਇਹ ਪਤਾ ਲੱਗਿਆ ਕਿ ਨਾਲ ਦੇ ਨੇਬਰਿੰਗ ਸਟੇਟ 'ਚ ਉਹ ਭੱਜਿਆ ਗਿਆ ਹੈ।
ਅੱਛਾ, ਜਿਹੜੀ ਹੈਗੀ ਪੋਸਟਮਾਰਟਮ ਹੋਏਗਾ ਹੁਣ ਲੜਕੀ ਦਾ ਹੋ ਚੁੱਕਾ?
ਪੋਸਟਮਾਰਟਮ ਹੋ ਗਿਆ ਹੈ, ਲੇਕਿਨ ਇਹਦੇ ਵਿੱਚ ਕੀ ਕਿ ਜੋ ਜਿਹੜਾ ਪੋਇਜ਼ਨਿੰਗ ਦਾ ਐਂਗਲ ਹੁੰਦਾ ਹੈ, ਉਹ ਵਿਸਰਾ ਰਿਪੋਰਟ ਤੇ ਕਲੀਅਰ ਹੁੰਦਾ ਹੈ। ਡਾਕਟਰ ਦੀ ਟੀਮ ਵੱਲੋਂ ਵਿਸਰਾ ਦਾ ਸੈਂਪਲ ਲੈਬ ਟੈਸਟਿੰਗ ਵਾਸਤੇ ਭੇਜਿਆ ਗਿਆ ਹੈ। ਉਹਦੀ ਰਿਪੋਰਟ ਜਦੋਂ ਆਏਗੀ ਤਾਂ ਇਹ ਕਲੀਅਰ ਹੋ ਜਾਏਗਾ ਕਿ ਮੌਤ ਦਾ ਐਕਚੁਅਲ ਰੀਜ਼ਨ ਕੀ ਸੀਗਾ, ਪੋਇਜ਼ਨਿੰਗ ਸੀਗੀ ਜਾਂ ਕਿਸੇ ਹੋਰ ਰੀਜ਼ਨ ਕਰਕੇ ਹੋਇਆ।
ਸੋ ਫੋਨ ਲਾਈਨ ਤੇ ਮੇਰੇ ਸਹਿਯੋਗੀ ਬਲਿੰਦਰ ਜੁੜੇ ਨੇ। ਬਲਿੰਦਰ, ਜਿਹੜਾ ਕੇਕ ਖਾਣ ਤੋਂ ਬਾਅਦ ਬੱਚੀ ਦੇ ਮੌਤ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਤਫਤੀਸ਼ੀ ਵਿਸ਼ੇ ਦੇ ਵਿੱਚ ਜਿਹੜੀਆਂ ਹੁਣ ਅਹਿਮ ਚੀਜ਼ਾਂ ਸਾਹਮਣੇ ਆਈਆਂ ਨੇ, ਕੀ ਕੁਝ ਖਾਸ ਅਪਡੇਟ?
ਬਿਲਕੁਲ ਗੁਰਪ੍ਰੀਤ, ਦੱਸ ਦਈਏ ਕਿ ਕੇਕ ਜਿਹੜਾ ਆਨਲਾਈਨ ਕੇਕ ਮਾਮਲੇ ਦੇ ਵਿੱਚ ਇੱਕ ਦਸ ਸਾਲ ਬੱਚੇ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਪੁਲਿਸ ਜਿਹੜੀ ਜਾਂਚ ਕਰਦੀ ਹੈ ਤਾਂ ਬੜੇ ਖੁਲਾਸੇ ਜਿਹੜੇ ਹੈਗੇ ਉਹ ਸਾਹਮਣੇ ਆਉਂਦੇ ਆ ਕਿ ਉਹ ਜਿਹੜਾ ਕੇਕ ਕਾਨਾ ਜਿੱਥੋਂ ਆਰਡਰ ਦਿੱਤਾ ਸੀ ਉਹ ਬੇਕਰੀ ਪਟਿਆਲੇ 'ਚ ਹੈ ਹੀ ਨਹੀਂ, ਬਲਕਿ ਇੱਕ ਡੰਮੀ ਨਾਮ ਤਿਆਰ ਕੀਤਾ ਗਿਆ ਸੀਗਾ। ਤਾਂ ਹਾਲਾਂਕਿ ਜਿਹੜਾ ਮਾਲਕ ਹੈ, ਜਿਹੜਾ ਪੁਲਿਸ ਵੱਲੋਂ ਜਿਸ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ, ਉਹਦਾ ਆਪਣਾ ਇੱਕ ਅਲੱਗ ਨਾਮ ਤੇ ਜਿਹੜੀ ਬੇਕਰੀ ਸੀਗੀ ਉੱਥੋਂ ਹੀ ਡਿਲੀਵਰੀ ਗਈ ਸੀ। ਲੇਕਿਨ ਜਦੋਂ ਇਸ ਪੂਰਾ ਇਹ ਮਾਮਲਾ ਸਾਹਮਣੇ ਆਂਦਾ ਗੁਰਪ੍ਰੀਤ, ਤਾਂ ਖੁਦ ਬੇਕਰੀ ਵਾਲਾ ਆ ਕੇ ਅੱਗੇ ਕਹਿੰਦੇ ਕਿ ਕੈਸ਼ ਮੈਮੋ ਚੈੱਕ ਕਰਵਾ ਲਓ, ਮੇਰੇ ਕੋਲ ਤਾਂ ਗਿਆ ਹੀ ਨਹੀਂ, ਇਹ ਨਾਮ ਹੈ ਹੀ ਨਹੀਂ, ਮੇਰਾ ਨਾਮ ਤਾਂ ਇਹ ਬੇਕਰੀ ਦਾ ਨਾਮ ਇਹ ਹੈ, ਜਦਕਿ ਕਾਨਾ ਬੇਕਰੀ ਤਾਂ ਕਿਤੇ ਲਿਖਿਆ ਹੀ ਨਹੀਂ। ਸੋ ਬੜੀ ਚਲਾਕੀ ਦੇ ਨਾਲ ਮੀਡੀਆ ਨੂੰ ਤੇ ਨਾਲ ਨਾਲ ਪੁਲਿਸ ਨੂੰ ਦੋ ਦਿਨ ਉਹ ਗੁੰਮਰਾਹ ਕਰਕੇ ਵੀ ਰੱਖਦਾ। ਲੇਕਿਨ ਪੁਲਿਸ ਜਿਹੜੀ ਹੈਗੀ ਆ ਉਹ ਜ਼ੋਮੈਟੋ ਦੇ ਜ਼ਰੀਏ ਜ਼ੋਮੈਟੋ ਤੋਂ ਪਤਾ ਲਗਵਾਉਂਦੀ ਹੈ ਕਿ ਆਖਿਰਕਾਰ ਜਿਹੜਾ ਕੇਕ ਗਿਆ ਸੀ ਉਹਦਾ ਜਿਹੜਾ ਹੈਗਾ ਨੰਬਰ, ਜੋ ਉਹਦਾ ਐਡਰੈਸ ਹੈ ਉਹ ਦੱਸਿਆ ਜਾਵੇ। ਤਾਂ ਫਿਰ ਉਸ ਤੋਂ ਬਾਅਦ ਜ਼ੋਮੈਟੋ ਤੋਂ ਬਾਅਦ ਜਿਹੜਾ ਪੂਰਾ ਵੇਰਵਾ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਫਿਰ ਚਾਰ ਬੰਦਿਆਂ ਤੇ ਪੁਲਿਸ ਨੇ ਮਾਮਲਾ ਦਰਜ ਕੀਤਾ।
ਪਰ ਬਲਿੰਦਰ, ਇਹ ਵੱਡਾ ਸਵਾਲ ਕਿਤੇ ਨਾ ਕਿਤੇ ਜ਼ੋਮੈਟੋ ਜਾਂ ਫਿਰ ਸਾਰੀਆਂ ਆਨਲਾਈਨ ਕੰਪਨੀ ਦੇ ਉੱਪਰ ਵੀ ਖੜਾ ਹੁੰਦਾ ਹੈ ਕਿ ਉਹ ਕਿਸੇ ਕੰਪਨੀ ਨੂੰ ਨਾਲ ਜੋੜਨ ਤੋਂ ਪਹਿਲਾਂ ਉਸ ਦੀ ਇੰਸਪੈਕਸ਼ਨ ਨਹੀਂ ਕਰਦੀ ਜਾਂ ਇੰਸਪੈਕਸ਼ਨ ਕਰਨਾ ਲਾਜ਼ਮੀ ਨਹੀਂ ਰੱਖਿਆ ਗਿਆ, ਕਿਉਂਕਿ ਹਰੇਕ ਲੋਕਾਂ ਦਾ ਵਿਸ਼ਵਾਸ ਬਣਿਆ ਹੁੰਦਾ ਇੱਕ ਬ੍ਰਾਂਡ ਤੇ, ਲੇਕਿਨ ਜੇਕਰ ਉਹ ਬ੍ਰਾਂਡ ਦੀ ਜਿਹੜੀ ਉਹਨਾਂ ਨੂੰ ਕੋਈ ਸਹੂਲਤ ਹੈ, ਕੋਈ ਪ੍ਰੋਡਕਟ ਹੈ, ਜੇਕਰ ਉਹੀ ਨਹੀਂ ਉਹਨਾਂ ਨੂੰ ਮਿਲੇਗਾ ਤਾਂ ਇੱਕ ਕਹਿ ਲਈਏ ਕਿ ਆਨਲਾਈਨ ਜੁਰਮ ਵੀ ਇਹ ਇਸ ਨੂੰ ਮੰਨ ਸਕਦੇ ਹਾਂ।
ਬਿਲਕੁਲ ਬਿਲਕੁਲ ਗੁਰਪ੍ਰੀਤ, ਤੁਸੀਂ ਸਹੀ ਕਿਹਾ ਕਿ ਹੁਣ ਆਨਲਾਈਨ ਵਾਲੇ ਜਿਹੜੇ ਖਾਣ ਪੀਣ ਦਾ ਸਮਾਨ ਜ਼ਿਆਦਾਤਰ ਡਿਲੀਵਰ ਕਰਦੇ ਆ, ਉਹਨਾਂ ਨੂੰ ਇਸ ਗੱਲ ਤੋਂ ਜ਼ਰੂਰ ਸਬਕ ਲੈਣਾ ਚਾਹੀਦਾ ਕਿ ਹੁਣ ਪੂਰੀ ਤਰ੍ਹਾਂ ਵੈਰੀਫਿਕੇਸ਼ਨ ਕੀਤੀ ਜਾਵੇ ਕਿ ਆਖਿਰਕਾਰ ਜਿਹੜਾ ਜ਼ੋਮੈਟੋ ਜਾਂ ਕੋਈ ਹੋਰ ਆਨਲਾਈਨ ਕੰਪਨੀ ਦੇ ਉੱਪਰ ਜਿਹੜਾ ਜੁੜਦਾ, ਕੀ ਉਹ ਵਾਸਤਵ ਵਿੱਚ ਉੱਥੇ ਮੌਜੂਦ ਹੈ, ਕੀ ਉਸਦਾ ਖਾਣ ਪੀਣ ਦਾ ਸਮਾਨ ਜਿਹੜਾ ਹੈਗਾ ਸਹੀ ਹੈ। ਇੱਕ ਇਹ ਇਹ ਵੀ ਵੈਰੀਫਿਕੇਸ਼ਨ ਨਾਲ ਨਾਲ ਆਨਲਾਈਨ ਵਾਲਿਆਂ ਨੂੰ ਕੰਪਨੀ ਨੂੰ ਕਰਨੀ ਜ਼ਰੂਰ ਬਣਦੀ ਹੋਵੇਗੀ ਕਿ ਜਾ ਕੇ ਜ਼ਰੂਰ ਚੈੱਕ ਕੀਤਾ ਜਾਵੇ ਕਿ ਉੱਥੇ ਜਿਹੜਾ ਖਾਣ ਪੀਣ ਦਾ ਸਮਾਨ ਹੈ ਜਾਂ ਜਿਹੜੀ ਜਿਸ ਦਾ ਨਾਮ ਮੈਂਸ਼ਨ ਕੀਤਾ ਗਿਆ, ਰਜਿਸਟਰ ਕੀਤਾ ਗਿਆ ਆਨਲਾਈਨ ਕੰਪਨੀ ਦੇ ਵਿੱਚ, ਕੀ ਉਹ ਮੌਜੂਦ ਹੈ। ਇਹ ਬਹੁਤ ਵੱਡੇ ਸਵਾਲ ਨੇ। ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਆਨਲਾਈਨ ਕੰਪਨੀਆਂ ਜ਼ਰੂਰ ਜਾਗਰੂਕ ਹੋਣਗੀਆਂ ਤੇ ਜਿਹੜੀਆਂ ਕੰਪਨੀਆਂ ਐਡ ਹੁੰਦੀਆਂ ਨੇ ਉਹਨਾਂ ਦੀ ਜ਼ਰੂਰ ਵੈਰੀਫਿਕੇਸ਼ਨ ਕੀਤੀ ਜਾਵੇਗੀ, ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਕੀਤੀ ਜਾਵੇਗੀ। ਲੇਕਿਨ ਇੰਨਾ ਜ਼ਰੂਰ ਹੈ ਗੁਰਪ੍ਰੀਤ ਕਿ ਜਿਹੜੇ ਤਿੰਨ ਮੁਲਾਜ਼ਮ ਸੀ ਬੇਕਰੀ ਦੇ, ਉਹ ਤਾਂ ਗ੍ਰਿਫਤਾਰ ਕਰ ਲਿੱਤੇ ਗਏ, ਜਿਹੜਾ ਮੇਨ ਮਾਲਕ ਹੈ ਉਹ ਫਿਲਹਾਲ ਹਾਲੇ ਵੀ ਫਰਾਰ ਦੱਸਿਆ ਜਾ ਰਿਹਾ ਫਿਲਹਾਲ ਜੀ। ਬਾਕੀ ਜ਼ਰੂਰ ਇਸ ਮਾਮਲੇ ਤੋਂ ਬਾਅਦ ਖਾਣ
ਸੋ ਸੋ ਬਲਿੰਦਰ, ਖਾਸ ਤੌਰ ਤੇ ਭਾਵੇਂ ਜਿਹੜੇ ਛੋਟੇ ਵਰਕਰ ਨੇ ਜਾਂ ਫਿਰ ਕਰਿੰਦੇ ਕਹਿ ਲਈਏ ਆਪਾਂ, ਉਹਨਾਂ ਨੂੰ ਫੜ ਕੇ ਕੁਝ ਨਹੀਂ ਬਣਨਾ। ਜਿਹੜੇ ਮੇਨ ਜਿਹੜੇ ਸਾਰੇ ਪੂਰੇ ਮਾਮਲੇ ਨੂੰ ਲੈ ਕੇ ਪੂਰਾ ਉਹਨਾਂ ਨੇ ਗੁੰਝਲਦਾਰ ਮਸਲਾ ਬਣਾਇਆ, ਉਹਨਾਂ ਨੂੰ ਫੜਨ ਦੀ ਲੋੜ ਹੈ, ਕਿਉਂਕਿ ਸਿਹਤ ਵਿਭਾਗ ਨੂੰ ਵੀ ਚੌਕਸ ਹੋਣ ਦੀ ਲੋੜ ਹੈ ਜਾਂ ਫਿਰ ਇਹਨਾਂ ਕੰਪਨੀਆਂ ਨੂੰ ਲੈ ਕੇ ਵੀ ਸ਼ਿਕੰਜਾ ਕੱਸਣ ਦੀ ਲੋੜ ਹੈ ਕਿ ਬਿਨਾਂ ਵਿਦਆਊਟ ਇੰਸਪੈਕਸ਼ਨ ਕਿੱਦਾਂ ਉਹਨਾਂ ਨੂੰ ਪਰਮਿਸ਼ਨ ਦਿੰਦੇ ਨੇ ਕਿ ਤੁਸੀਂ ਉੱਥੋਂ ਦੀ ਜਿਹੜੇ ਇਹਨਾਂ ਨੇ ਵਰਕਰ ਰੱਖੇ ਹੋਏ ਨੇ ਜ਼ੋਮੈਟੋ ਨੇ, ਉੱਥੋਂ ਸਮਾਨ ਕਲੈਕਟ ਕਰਕੇ ਤੁਸੀਂ ਕਸਟਮਰ ਤੱਕ ਪਹੁੰਚਾ ਸਕਦੇ ਹੋ। ਯਾਨੀ ਕਿ ਹੁਣ ਵਿਸ਼ਵਾਸ ਕਿਸੇ ਤੇ ਵੀ ਨਹੀਂ ਕਰ ਸਕਦੇ ਆਪਾਂ।
ਬਿਲਕੁਲ ਗੁਰਪ੍ਰੀਤ, ਦੇਖੋ ਕੇਕ ਕਾਨਾ ਜਿਹੜਾ ਨਾਮ ਰੱਖਿਆ ਗਿਆ ਸੀ, ਕੇਕ ਕਾਨਾ ਜਿੱਥੋਂ ਡਿਲੀਵਰੀ ਹੋਈ ਸੀ, ਉਹ ਤਾਂ ਉੱਥੇ ਹੈ ਹੀ ਨਹੀਂ, ਮੌਜੂਦ ਹੀ ਨਹੀਂ, ਬਲਕਿ ਦੂਜੀ ਦੁਕਾਨ ਜਿਹੜੀ ਹੋਰ ਨਾਮ ਦੀ ਦੁਕਾਨ ਸੀ। ਹਾਲਾਂਕਿ ਡਿਲੀਵਰੀ ਬੁਆਏ ਨੇ ਖੁਦ ਆ ਕੇ ਮੀਡੀਆ ਦੇ ਸਾਹਮਣੇ ਇਹ ਗੱਲ ਦਿਖਾਈ ਸੀ ਕਿ ਮੈਂ ਇੱਥੋਂ ਡਿਲੀਵਰੀ ਕੀਤੀ ਹੈ, ਤਾਂ ਉਸ ਤੋਂ ਬਾਅਦ ਬੇਕਰੀ ਵਾਲਾ ਖੁਦ ਅੱਗੇ ਆ ਜਾਂਦਾ ਦੋ ਮਿੰਟ ਬਾਅਦ ਵੀ ਮੇਰੇ ਕੋਲ ਤਾਂ ਗਈ ਨਹੀਂ ਜੀ ਸਮਾਨ, ਮੇਰੇ ਕੋਲੋਂ ਸਮਾਨ ਨਹੀਂ ਗਿਆ, ਤੁਸੀਂ ਚੈੱਕ ਕਰ ਲਓ, ਮੇਰਾ ਜੀਐਸਟੀ ਚੈੱਕ ਕਰ ਲਓ। ਹਾਲਾਂਕਿ ਗੁਰਪ੍ਰੀਤ ਇੱਕ ਹੋਰ ਵੀ ਗੱਲ ਅਹਿਮ ਦੱਸਣਾ ਚਾਹੂੰਗਾ ਕਿ ਜਿਹੜਾ ਜੀਐਸਟੀ ਸੀ ਉਹ ਜ਼ਰੂਰ ਕੇਕ ਕਾਨਾ ਦੇ ਨਾਲ ਲਿੱਤਾ ਪਿਆ ਸੀ, ਦੋ ਅਲੱਗ-ਅਲੱਗ ਜੀਐਸਟੀ ਸਾਹਮਣੇ ਆ ਰਹੇ ਸੀ। ਜਿਹੜਾ ਪੁਰਾਣਾ ਜਿੱਥੋਂ ਬੇਕਰੀ ਮੇਨ ਬੇਕਰੀ ਸੀ ਜਿੱਥੋਂ ਸਮਾਨ ਗਿਆ ਸੀ ਉਹਦਾ ਜੀਐਸਟੀ ਅਲੱਗ ਸੀ ਤੇ ਕੇਕ ਕਾਨਾ ਦਾ ਜੀਐਸਟੀ ਅਲੱਗ ਸੀ, ਸ਼ਾਇਦ ਗੁੰਮਰਾਹ ਕਰਨ ਲਈ।
ਜ਼ੋਮੈਟੋ ਕੰਪਨੀ ਨੂੰ ਗੁੰਮਰਾਹ ਕਰਨ ਦੇ ਲਈ ਜ਼ਰੂਰ ਜੀਐਸਟੀ ਨੰਬਰ ਲੈ ਲਿਆ ਸੀ, ਕਿਉਂਕਿ ਮਸਟ ਹੁੰਦਾ ਜੀਐਸਟੀ ਨੰਬਰ। ਅਗਰ ਖਾਣ ਪੀਣ ਦੀ ਜਿਹੜੀਆਂ ਚੀਜ਼ਾਂ ਦੀ ਅਸੀਂ ਜਾਂ ਸ਼ੋਰੂਮ ਹੁੰਦਾ ਜਾਂ ਕੋਈ ਵੀ, ਉਸ ਦੇ ਉੱਪਰ ਜੀਐਸਟੀ ਨੰਬਰ ਜ਼ਰੂਰੀ ਹੁੰਦਾ ਅਗਰ ਤੁਸੀਂ ਜ਼ੋਮੈਟੋ ਦੇ ਵਿੱਚ ਐਡ ਹੋਣਾ। ਸ਼ਾਇਦ ਉਹ ਗੁੰਮਰਾਹ ਕਰਨ ਦੇ ਲਈ, ਜ਼ੋਮੈਟੋ ਨੂੰ ਗੁੰਮਰਾਹ ਕਰਨ ਲਈ ਉਹਨਾਂ ਨੇ ਜੀਐਸਟੀ ਨੰਬਰ ਵੀ ਲਿੱਤਾ ਹੋਇਆ ਸੀ, ਲੇਕਿਨ ਜੋ ਬਿਲਡਿੰਗ ਸੀ ਉਹ ਕੇਕ।
ਪਰ ਬਲਿੰਦਰ, ਹਾਲਾਂਕਿ ਜਿਹੜਾ ਜੀਐਸਟੀ ਜਿਹੜੀਆਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਪੂਰੀਆਂ ਕਰਨੀਆਂ ਲਾਜ਼ਮੀ ਜ਼ਰੂਰ ਹੁੰਦੀਆਂ ਨੇ, ਲੇਕਿਨ ਉਸ ਤੋਂ ਬਾਅਦ ਵੀ ਇਨਸਪੈਕਸ਼ਨ ਕਰਨਾ ਵੀ ਜਿਹੜਾ ਹੈ ਕੰਪਨੀ ਦੇ ਲਈ ਉਹ ਲਾਜ਼ਮੀ ਹੋਣਾ ਚਾਹੀਦਾ। ਸੋ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਇਹ ਸਾਰੀ ਚੀਜ਼ ਜਿਹੜੀ ਤਫਤੀਸ਼ ਦਾ ਵਿਸ਼ਾ ਹੈ। ਬਹੁਤ ਬਹੁਤ ਧੰਨਵਾਦ ਬਲਿੰਦਰ, ਤਮਾਮ ਤਫਸੀਲ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਜਿਸ ਨਾਂ ਦੀ ਬੇਕਰੀ ਤੋਂ ਕੇਕ ਮੰਗਵਾਇਆ ਗਿਆ ਪਟਿਆਲਾ ਦੇ ਵਿੱਚ, ਉਹ ਬੇਕਰੀ ਹੈ ਨਹੀਂ। ਤਾਂ ਹੁਣ ਸਵਾਲ ਵੱਡਾ ਇੱਥੇ ਖੜਾ ਹੁੰਦਾ ਹੈ ਕਿ ਜਿਹੜੀ ਕੰਪਨੀ ਦੇ ਥਰੂ ਆਰਡਰ ਕੀਤਾ ਗਿਆ, ਕਿ ਉਸਨੇ ਪਹਿਲਾਂ ਤਫਤੀਸ਼ ਨਹੀਂ ਕੀਤੀ, ਜਾਂ ਫਿਰ ਹਲੇ ਹੋਰ ਇਸ ਜਿਹੀਆਂ ਕਿੰਨੀਆਂ ਕੁ ਜਿਹੜੀਆਂ ਨੇ ਆਨਲਾਈਨ ਫਰਾਡ ਦੇ ਤਹਿਤ ਜਾਲੀ ਇਹੋ ਜਿਹੇ ਲੋਕ ਕੰਮ ਕਰ ਰਹੇ ਨੇ ਜੋ ਕਿ ਇੱਕ ਚੰਗੇ ਬ੍ਰਾਂਡ ਦੇ ਨਾਂ ਤੇ ਲੋਕਾਂ ਨਾਲ ਠੱਗੀ ਮਾਰ ਰਹੇ ਨੇ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ।